ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਵਣ ਦੀ ਮੌਤ ਦਾ ਕਾਰਨ ਕਿਵੇਂ ਬਣਿਆ? ਰਾਵਣ ਲਾਲਚ ਵਸ ਹੋ ਕੇ ਆਪਣੇ ਸੈਨਿਕਾਂ ਨੂੰ ਕਹਿਣ ਲੱਗਾ ਕਿ ਜਿਸ ਤੋਂ ਵੀ ਹੋ ਸਕਦਾ ਹੈ ਸਾਰਿਆਂ ਨੂੰ ਹੀ ਕਰ ਵਜੋਂ, ਟੈਕਸ ਵਜੋਂ ਪੈਸਾ ਲਵੋ ਸਭ ਕੋਲੋਂ। ਉਸਨੇ ਇੱਥੋਂ ਤੱਕ ਕਿ ਸਾਧੂਆਂ ਨੂੰ ਵੀ ਨਾ ਬਖਸ਼ਿਆ। ਉਹਨਾਂ ਨੂੰ ਵੀ ਕਿਹਾ ਕਿ ਮੈਨੂੰ ਟੈਕਸ ਵਜੋਂ, ਕਰ ਵਜੋਂ ਮੈਨੂੰ ਕੁਝ ਮਾਇਆ ਦੇਵੋ। ਤਾਂ ਸਾਧੂਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਅਸੀਂ ਸਾਧੂ ਹਾਂ, ਅਸੀਂ ਕਿੱਥੋਂ ਇਹਨੂੰ ਮਾਇਆ ਦੇਣੀ ਹੈ। ਉਹਨਾਂ ਨੇ ਆਪਣੇ ਹੱਥ ਵੱਢ ਕੇ ਉਸਦਾ ਖੂਨ ਨਿਚੋੜ ਕੇ ਇੱਕ ਘੜੇ ਵਿੱਚ ਭਰ ਕੇ ਉਸਦੇ ਸੈਨਿਕਾਂ ਨੂੰ ਦਿੱਤੇ ਕਿ ਇਹ ਰਾਵਣ ਨੂੰ ਸਾਡੀ ਭੇਟਾ ਦੇ ਦੇਵੀਂ। ਜਦੋਂ ਸੈਨਿਕ ਉਹ ਲੈ ਕੇ ਰਾਵਣ ਕੋਲ ਪਹੁੰਚੇ ਤਾਂ ਰਾਵਣ ਨੇ ਪੁੱਛਿਆ ਕਿ ਇਹ ਕੀ ਹੈ? ਤਾਂ ਸੈਨਿਕ ਕਹਿਣ ਲੱਗੇ ਕਿ ਮਹਾਰਾਜ, ਇਹ ਜੋ ਹੈ ਸਾਧੂਆਂ ਨੇ ਆਪਣਾ ਜੋ ਹੱਥ ਕੱਟ ਕੇ ਲਹੂ ਨੂੰ ਭੇਜਿਆ ਹੈ। ਤਾਂ ਰਾਵਣ ਕਹਿਣ ਲੱਗਾ ਕਿ ਇਸ ਨੂੰ ਜਾ ਕੇ ਕਿਤੇ ਦੂਰ ਧਰਤੀ ਵਿੱਚ ਦੱਬ ਆਓ। ਸਮਾਂ ਬਣਿਆ ਤਾਂ ਉੱਥੋਂ ਉਸੇ ਹੀ ਲਹੂ ਤੋਂ ਸੀਤਾ ਮਾਤਾ ਦਾ ਜੋ ਸੀ ਉਹ ਜਨਮ ਹੋਇਆ, ਜੋ ਰਾਵਣ ਦਾ ਮੌਤ ਦਾ ਕਾਰਨ ਬਣਿਆ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ। ਬੁਲਾਓ ਜੀ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।